ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਨਵੀਂ ਵੀਡੀਓ 'ਚ। ਲੋ ਜੀ ਮਿੱਤਰੋ, ਆਪਾਂ ਕਰ ਰਹੇ ਹਾਂ ਪਨੀਰੀ ਵਾਲਾ ਖੇਤ ਤਿਆਰ। ਆਪਾਂ ਮਾਰ ਰਹੇ ਹਾਂ laser ਲੈਵਲਰ। ਦੋ ਵਾਰੀ ਮਾਰਦਾ, ਤੀਹ ਵਾਰੀ ਮਾਰ ਰਹੇ, ਕੈੜਾ ਜਿਹਾ ਕਰ ਦਾਂਗੇ ਬਸ। ਚਾਰ ਵਾਰੀ ਮਾਰ ਕੇ ਐਨ ਕਰ ਦਾਂਗਾ ਸੈੱਟ। ਬਾਕੀ ਫਾਲੇ ਫੁਲੇ ਮਾਰ ਕੇ ਕੱਲ ਸਮਾਨ ਸਮੂਨ ਪਾ ਲਿਆ ਤਾ ਸਾਰਾ, ਪਟਾਸ, ਜਿੰਕ, ਡਾਈ ਅੱਜ ਸਵੇਰੇ ਪਾ ਲਿਆ। ਬਸ ਇਹਨੂੰ ਕਰਾਂ ਮਾਰ ਕੇ ਡੋਲਾ ਡੋਲਾ ਪਾ ਦਿਆਂਗੇ, ਭਾਗਾ ਮਾਰ ਕੇ ਤੇ ਬੀਜਾਂਗੇ। ਪਰਸੋਂ ਤੇ ਲੱਗੇਂਗੇ ਬੀਜਣ। ਐਨ ਬਣਾ ਦਿਆ ਕੁੱਪਾਂ। ਉਹ ਲੇਵਲ ਦਾ ਵੈਸੇ ਹੋ ਗਿਆ ਤੀਹ ਵਾਰੀ ਬਾਈ, ਪਰ ਇੱਕ ਵਾਰੀ ਹੋਰ ਘੁਮਾ ਦਿਆਂਗੇ, ਚੌਥੀ ਵਾਰੀ ਕੈੜਾ ਜਿਹਾ ਹੋ ਜਾਏਗਾ। ਵਧੀਆ ਰਹਾ ਕੈੜੇ ਜੇ ਮੈਂ ਜ਼ਿਆਦਾ ਨਹੀਂ ਫੈਲਦੀ ਪਨੀਰੀ। ਲੋ ਵੀ ਮਿੱਤਰੋ, ਚੱਲ ਰਿਹਾ ਕਰਾ ਅੱਜ, ਕਰੇਗਾ ਕੰਮ ਤਕਰੀਬਨ ਚੱਲ ਰਿਹਾ, ਕੋਈ ਪੌਦਾ ਵਾਲੇ ਮਾ, ਕੋਈ ਮੱਕੀ ਵਾਲੇ ਮਾ, ਸਵੇਰ ਕਾ ਹੀ ਚੱਲ ਰਿਹਾ ਅੱਜ। ਵਧੀਆ ਚੱਲ ਆਪਣੇ ਵਾਲਾ ਵੀ ਤਿਆਰ ਕਰਦੇ ਆ ਪੌਦ ਵਾਲਾ, ਪਰਸੋਂ ਨੂੰ ਬੀਜ ਦਾਂਗੇ, ਬੀਜ ਭਿਓਇਆ ਵਾ। ਲੋ ਜੀ ਮਿੱਤਰੋ, ਆਪਾਂ ਬੀਜਤੀ ਅੱਜ ਪੌਦ। ਅੱਜ ਹੋ ਗਈ ਤਰੀਕ ਬਾਰਾਂ, ਇੱਕ ਕਿਆਰਾ ਬੀਜ ਦਿਆ ਦਸ ਕਿੱਲਿਆਂ ਵਾਸਤੇ। ਸਪਰੇਅ ਕਰਾਂਗੇ ਗੈਲ ਆਦੀ ਇਸਨੂੰ ਕੁਆੜ ਵਾਲੀ। ਪਾਣੀ ਐਨ ਇੱਕ ਸਾਰ ਜਾ ਰਿਹਾ। ਲੋ ਜੀ ਮਿੱਤਰੋ, ਦੂਸਰਾ ਕਰਾ ਲਾਗੇ ਮਾਰਨਾ ਆਪਣੇ ਖੇਤਾਂ ਮਾ। ਵਿਹਲੇ ਦੇ ਅੱਜ ਔਰ ਕੱਲ੍ਹ ਨੂੰ ਹੈ ਟਾਈਮ। ਪੌਦ ਵਾਲਾ ਤਿਆਰ, ਪੌਦ ਬੀਜੀ ਵੀ ਹੈ, ਕਿਆਰੇ ਤਿਆਰ ਆ, ਉਹ ਮੈਂ ਮਾਰ ਦਿਆ। ਆ ਬੋਰ ਵਾਲੇ ਮੈਂ ਲਗੇ ਵੇ ਆ, ਉਹ ਉੱਪਰਲਾ ਪਿਆ, ਉਹ ਪਿਆ ਨੀਚੇ, ਬਾਕੀ ਉਹ ਸਫੈਦੇ ਕੇ ਲੱਗ ਪਏ ਦੋ ਕਿੱਲੇ। ਅੱਜ ਸਾਰਾ ਇਸੀ ਮੈਂ ਮਾਰਾਂਗੇ। ਲੋ ਜੀ ਮਿੱਤਰੋ, ਅੱਜ ਲੱਗਿਆ ਦੂਜਾ ਪਾਣੀ ਪੌਦ ਨੂੰ ਲਾਉਣ। ਉਹ ਪਰਲਾ ਕਿਆਰਾ ਜਿਹੜਾ ਉਹ ਅੱਜ ਸਵੇਰੇ ਬੀਜਿਆ, ਉਸ ਨੂੰ ਪਰਸੋਂ ਲਾਵਾਂਗੇ ਪਾਣੀ। ਇਹਨੂੰ ਹੋ ਗਏ ਦੋ ਦਿਨ ਬੀਜੇ ਨੂੰ। ਫਿਰ ਇੱਧਰ ਪਾਣੀ ਛੱਡਿਆ ਤਾਂ ਕਰਾ ਲਾਇਆ ਵਾ, ਫਿਰ ਇਸਕੀ ਮਿੱਟੀ ਉੜ ਉੜ ਕੇ ਇੱਧਰ ਪੌਦ ਪਰ ਪਈ ਜਾ। ਉਹ ਪਰਲੇ ਕਿਆਰੇ ਮੈਂ ਹੀ ਪਾਣੀ ਛੱਡਿਆ। ਲਾਈਟ ਹੀ ਨਹੀਂ ਆਈ ਅੱਜ, ਰਹਿ ਰਿਹਾ ਥੋੜਾ ਜਿਹਾ ਪਾਣੀ ਇੱਕ ਸਾਹ ਚ ਆ ਰਿਹਾ। ਥੋੜੀ ਲਾਈਟ ਆਈ ਅੱਜ, ਆ ਹੋਇਆ ਵਾ ਗਿੱਲਾ। ਇਹ ਸਾਰਾ ਕੁੱਪਾਂ ਦਾ ਕੀਕੇ ਕਰਿਆ ਹੋਇਆ, ਡੋਲ ਡੂਲ ਪਾਈ ਹੋਣੀ ਵਿੱਚ ਨੂੰ। ਵਲੌਗ ਬਣਿਆ ਵਾ ਕਈ ਦਿਨਾਂ ਇਕੱਠਾ, ਅੱਜ ਪਾਵਾਂਗੇ। ਜੇ ਚੈਨਲ ਪਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।